ਆਹ ਥੱਲੇ ਵਾਲਾ ਪੁਰਾਤਨ ਹੈ।
ਅੱਛਾ ਅੱਛਾ।
ਠੀਕ ਹੈ ਬਾਬਾ ਜੀ, ਧੰਨਵਾਦ।
ਇਹ ਸ਼ਤੀਰ ਵੀ ਵੀਰ ਜੀ ਉਸ ਵੇਲੇ ਦਾ ਪੁਰਾਤਨ ਆ, ਜਿਹੜਾ ਗਾਡਰ ਦੀ ਥਾਂ ਤੇ ਪਾਇਆ ਜਾਂਦਾ ਸੀ।
ਹਾਂਜੀ।
ਪਿਛਲੀ ਇੱਧਰ ਕੱਚੀਆਂ ਚੁੱਲ੍ਹਾਂ ਨੂੰ ਉਸ ਵੇਲੇ ਦੀਆਂ, ਇੱਕ ਨਾਲ ਪ੍ਰਸ਼ਾਦਾ ਬਾਹਰ ਜਾਂਦਾ।
ਅੱਛਾ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਨਵੀਂ ਵੀਡੀਓ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਸੰਗਤ ਜੀ, ਜਿਵੇਂ ਕਿ ਆਪਾਂ ਪਿਛਲੀ ਵੀਡੀਓ ਦੇ ਵਿੱਚ ਦਰਸ਼ਨ ਦੀਦਾਰੇ ਕੀਤੇ ਸੀ ਜਨਮ ਸਥਾਨ ਬਾਬਾ ਗੁਰਦਿੱਤਾ ਜੀ, ਤੇ ਨਾਲ ਹੀ ਆਪਾਂ ਤੁਹਾਡੇ ਨਾਲ ਇਤਿਹਾਸ ਸਾਂਝਾ ਕੀਤਾ ਸੀ ਕਿ ਕਿਵੇਂ Daroli Bhai ਪਿੰਡ ਜਿਹੜਾ ਉਹ ਹੋਂਦ ਵਿੱਚ ਆਇਆ, ਵਸਿਆ ਸੀ, ਤੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ Daroli Bhai ਪਿੰਡ ਵਿੱਚ ਆਉਣਾ। ਤੇ ਸੰਗਤ ਜੀ, ਇਹ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ, ਕਿਉਂਕਿ ਇਸ ਵੀਡੀਓ ਦੇ ਰਾਹੀਂ ਆਪਾਂ ਦਰਸ਼ਨ ਕਰਾਂਗੇ ਜਿਸ ਸਥਾਨ ਉੱਪਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਿਵਾਸ ਕਰਦੇ ਰਹੇ ਸੱਤ ਸਾਲ, ਤੇ ਨਾਲ ਹੀ ਸੰਗਤ ਜੀ ਉਹਨਾਂ ਦੇ ਬਸਤਰ ਬਹੁਤ ਹੀ ਪਵਿੱਤਰ ਜੋ ਕਿ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਦਰਸ਼ਨਾਂ ਲਈ ਮੌਜੂਦ ਨੇ, ਜਿਸ ਦੇ ਵਿੱਚ ਗੁਰੂ ਸਾਹਿਬ ਜੀ ਦਾ ਚੋਲਾ, ਦਸਤਾਰ ਤੇ mata damodari ji ਦਾ ਸ਼ਾਲ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਕਛਹਿਰਾ, ਝਾਵਾਂ ਤੇ ਖੜਾਵਾਂ ਤੇ ਸੰਗਤ ਜੀ ਹੋਰ ਬਹੁਤ ਸੁੰਦਰ ਵਸਤੂਆਂ ਜਿਵੇਂ ਕਿ ਸਿਮਰਨਾ ਦਰਸ਼ਨਾਂ ਦੇ ਲਈ ਮੌਜੂਦ ਆ। ਤੇ ਇਹ ਵੀਡੀਓ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ ਜੀ, ਤਾਂ ਜੋ ਤੁਸੀਂ ਵੀ ਬਹੁਤ ਹੀ ਧਿਆਨ ਦੇ ਨਾਲ ਸਾਰੇ ਹੀ ਵਸਤੂਆਂ ਦੇ ਦਰਸ਼ਨ ਦੀਦਾਰੇ ਕਰ ਸਕੋ ਜੋ ਕਿ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਸੰਬੰਧਿਤ ਨੇ। ਤੇ ਆਓ ਸੰਗਤ ਜੀ, ਬਿਨਾਂ ਕਿਸੇ ਦੇਰੀ ਦੇ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਤੇ ਦਰਸ਼ਨ ਦੀਦਾਰੇ ਕਰਦੇ ਹਾਂ ਜੀ।
ਲਓ ਜੀ ਸੰਗਤ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ Guru ke Mehal Attari Sahib patshahi chevin Sahib Shri Guru Hargobind Sahib ji, Daroli Bhai, ਜ਼ਿਲ੍ਹਾ ਮੋਗਾ, ਪੰਜਾਬ। ਤੇ ਸੰਗਤ ਜੀ, ਇਹ ਤੁਸੀਂ ਮੇਨ ਗੇਟ ਦੇਖ ਸਕਦੇ ਹੋ। ਇੱਥੋਂ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਅੰਦਰ ਤੇ ਇੱਥੇ ਤੁਸੀਂ ਲਿਖਿਆ ਦੇਖ ਸਕਦੇ ਹੋ, ਗੁਰੂ ਜੀ ਦਾ ਪੁਰਾਤਨ ਮਕਾਨ ਅੱਜ ਵੀ ਖੜਾ ਹੈ, ਗੁਰਦੁਆਰਾ Guru ke Mehal Attari Sahib. ਤੇ ਆਓ ਸੰਗਤ ਜੀ, ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ। ਪਹਿਲਾਂ ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਉੱਥੇ ਦਰਸ਼ਨ ਦੀਦਾਰੇ ਕਰਾਂਗੇ ਤੇ ਫਿਰ ਉਸ ਤੋਂ ਉਪਰੰਤ ਸੰਗਤ ਜੀ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਪੁਰਾਤਨ ਘਰ ਦੇ ਦਰਸ਼ਨ ਦੀਦਾਰੇ ਕਰਾਵਾਂਗੇ ਤੇ ਨਾਲ ਹੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬਸਤਰਾਂ ਦੇ ਤੇ ਨਾਲ ਹੀ ਹੋਰ ਵਸਤੂਆਂ ਵੀ ਜੋ ਸੰਗਤ ਜੀ ਇਸ ਸਥਾਨ ਦੇ ਉੱਪਰ ਮੌਜੂਦ ਨੇ। ਬਹੁਤ ਸਾਰੀਆਂ ਵਸਤੂਆਂ ਗੁਰੂ ਸਾਹਿਬ ਦੇ ਨਾਲ ਸੰਬੰਧਿਤ ਇਸ ਸਥਾਨ ਉੱਪਰ ਸੰਗਤ ਜੀ ਮੌਜੂਦ ਨੇ। ਆਪਾਂ ਸਾਰੀਆਂ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਨਾਲ ਹੀ ਬਾਬਾ ਜੀ ਕੋਲੋਂ ਆਪਾਂ ਇਤਿਹਾਸ ਵੀ ਪੁੱਛਾਂਗੇ ਇੱਥੋਂ ਦਾ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ, ਤਾਂ ਜੋ ਤੁਸੀਂ ਵੀ ਵਧੀਆ ਤਰ੍ਹਾਂ ਇਤਿਹਾਸ ਜਾਣ ਸਕੋ ਤੇ ਦਰਸ਼ਨ ਦੀਦਾਰੇ ਕਰ ਸਕੋ।
ਇੱਛਾ ਸਗਲ ਪੁਜਾਈ, ਜਾਂ ਕਿਰਪਾ ਕਰੋ ਪ੍ਰਭ ਮੇਰੇ, ਦਾ ਜਸ ਗਾਵੈ।
ਤੇ ਆਓ ਸੰਗਤ ਜੀ, ਹੁਣ ਆਪਾਂ ਕਰਦੇ ਹਾਂ ਦਰਬਾਰ ਸਾਹਿਬ ਦੇ ਦਰਸ਼ਨ। ਇਹ ਤੁਸੀਂ ਦੇਖ ਸਕਦੇ ਜੇ ਬਿਲਕੁਲ ਫੁੱਲਾਂ ਨਾਲ ਸਜਾਇਆ ਹੋਇਆ ਗੁਰਦੁਆਰਾ।
ਆਠ ਪਹਿਰ ਗੋਬਿੰਦ ਗਾਵੈ, ਜਨ ਨਾਨਕ ਸਦ ਬਲ ਜਾਵੈ। ਸਾਰਗ ਮਹਲਾ ਪੰਜਵਾਂ। ਜੀਵਨ ਤਉ ਗਨੀਐ ਹਰ ਪੇਖਾਂ, ਕਰੋ ਕਿਰਪਾ ਪ੍ਰੀਤਮ ਮਨ ਮੋਹਨ। ਫੋਰ ਪਰਮ ਸੋ ਦਾਨਾ, ਸਾਧ ਸੰਗ ਜਿਨ ਹਰ ਹਰ ਜਪਿਓ, ਨਾਨਕ ਸੋ ਪਰਵਾਨਾ।
ਤੇ ਇਹ ਸੰਗਤ ਜੀ ਜਿਸ ਸਥਾਨ ਉੱਪਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਉੱਥੋਂ ਹੀ ਆਪਾਂ ਤੁਹਾਨੂੰ ਥੋੜ੍ਹੀਆਂ ਕੰਧਾਂ ਦੇ ਦਰਸ਼ਨ ਕਰਵਾਉਣੇ ਹਾਂ ਜੋ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਿਵਾਸ ਅਸਥਾਨ ਦੀਆਂ ਸੀ।
ਸਾਰਗ ਮਹਲਾ ਪੰਜਵਾਂ। ਹਰ ਹਰ ਸੰਤ ਜਨਾਂ ਕੀ ਜੀਵਨ, ਵਿਖੇ ਰਸ ਭੋਗ ਅੰਮ੍ਰਿਤ ਸੁਖ ਸਾਗਰ, ਰਾਮ ਨਾਮ ਰਸ ਜੀਵਨ।
ਇਸ ਅਸਥਾਨ ਉੱਪਰ ਹੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਿਵਾਸ ਕਰਿਆ ਕਰਦੇ ਸੀ, ਮਕਾਨ ਹੁੰਦਾ ਸੀ ਉਹਨਾਂ ਦਾ। ਤੇ ਜੋ ਕੰਧਾਂ ਤੁਸੀਂ ਦੇਖ ਸਕਦੇ ਹੋ ਪੁਰਾਤਨ ਅੱਜ ਵੀ ਉੱਦਾਂ ਹੀ ਮੌਜੂਦ ਨੇ ਸੰਗਤ ਜੀ।
ਰਹਾਉ। ਰਾਮ ਨਾਮ ਧਨ ਰਤਨਾ,
ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਥੱਲੇ ਸੰਗਤ ਜੀ, ਤੇ ਪੂਰਾ ਘਰ ਜਿਹੜਾ ਉਹ ਆਪਾਂ ਤੁਹਾਨੂੰ ਵਿਖਾਵਾਂਗੇ।
ਜੀਵਨ। ਹਰ ਰੰਗ ਰੰਗ ਭਏ ਮਨ ਲਾਲਾ, ਰਾਮ ਨਾਮ ਰਸ ਜੀਵਨ।
ਪੁਰਾਤਨ ਉੱਦਾਂ ਹੀ ਸਾਂਭ ਕੇ ਰੱਖਿਆ ਹੋਇਆ ਹੈ। ਬਹੁਤ ਹੀ ਸੋਹਣੀ ਸੰਗਤ ਜੀ ਚੀਜ਼ ਆਪਾਂ ਕਹਿ ਸਕਦੇ ਹਾਂ, ਜਿਵੇਂ ਕਿ ਆਪਾਂ ਪੁਰਾਤਨ ਹੀ ਉਸ ਘਰ ਦੇ ਦਰਸ਼ਨ ਕਰ ਰਹੇ ਹਾਂ ਜਿਸ ਅਸਥਾਨ ਉੱਪਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਿਵਾਸ ਕਰਿਆ ਕਰਦੇ ਸੀ। ਤੇ ਆਓ ਸੰਗਤ ਜੀ, ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਇੱਧਰ ਗੁਰੂ ਜੀ ਦਾ ਪੁਰਾਤਨ ਘਰ ਹੈ। ਤੇ ਇਸ ਸਥਾਨ ਉੱਪਰ ਹੀ ਸੰਗਤ ਜੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸੱਤ ਸਾਲ ਤੱਕ ਰਹੇ ਸੀ। ਜਦੋਂ ਵੀ Daroli ਭਾਈ ਆਉਂਦੇ ਸੀ ਤਾਂ ਇਸੇ ਹੀ ਘਰ ਵਿੱਚ ਜਿਹੜਾ ਉਹ ਨਿਵਾਸ ਹੁੰਦਾ ਸੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ। ਤੇ ਆਓ ਸੰਗਤ ਜੀ, ਹੁਣ ਆਪਾਂ ਨਾਲੇ ਬਾਬਾ ਜੀ ਉਹਨਾਂ ਕੋਲੋਂ ਇਤਿਹਾਸ ਪੁੱਛਦੇ ਹਾਂ।
ਉਹ ਉੱਪਰੋਂ ਡਿੱਗੇ ਤਮਕੇ, ਉਹ ਆਹ ਥੱਲੇ ਵਾਲਾ ਪੁਰਾਤਨ ਹੈ।
ਅੱਛਾ ਅੱਛਾ
ਇਸ ਕਮਰੇ ਵਿੱਚ ਛੇਵੇਂ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦੇ ਬਾਬਾ ਗੁਰਦਿੱਤਾ ਸਾਹਿਬ ਦਾ ਜਨਮ ਇੱਥੇ ਹੋਇਆ, ਇਸ ਕਮਰੇ ਵਿੱਚ।
ਅੱਛਾ ਅੱਛਾ, ਇਸੇ ਕਮਰੇ 'ਚ।
ਹਾਂਜੀ
ਤੇ ਜਦੋਂ ਬਾਬਾ ਜੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਸੰਗਤਾਂ ਨੇ ਜਲ ਦੀਆਂ ਗਾਗਰਾਂ ਪਾਈਆਂ ਸੀਗੀਆਂ, ਉਹ ਵਾਲਾ ਖੂਹ ਉੱਧਰਲੀ ਸਾਈਡ ਹੈ।
ਹਾਂਜੀ ਹਾਂਜੀ ਆ ਨੇੜੇ ਆਪਣੇ ਇਸ ਅਟਾਰੀ ਵਿੱਚ ਹੀ ਬਾਬਾ ਬਿਧੀ ਚੰਦ ਸਾਹਿਬ ਜੀ ਗੁਰੂ ਜੀ ਦੀ ਆਗਿਆ ਲੈ ਕੇ ਗਏ ਸਨ।
ਅੱਛਾ ਅੱਛਾ ਜੀ।
ਤੇ ਜਦੋਂ ਉਹ ਵਾਪਸ ਦੁਸ਼ਾਲੇ ਲੈ ਕੇ ਭੱਠ ਵਿੱਚ ਬੈਠੇ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਗੁਰਦੁਆਰਾ Guru ke Mehal Attari Sahib ਇਸ ਅਟਾਰੀ ਵਿੱਚ ਹੀ ਉੱਪਰਲੀ ਮੰਜ਼ਿਲ ਤੇ ਬਿਰਾਜਮਾਨ ਸਨ।
ਹਾਂਜੀ ਹਾਂਜੀ। ਅੱਛਾ ਜੀ।
ਇੱਥੇ ਹੀ ਬੈਠ ਉਹਨਾਂ ਨੇ ਬਚਨ ਕੀਤਾ ਕਿ ਸਾਨੂੰ ਤਪਸ਼ ਲੱਗ ਰਹੀ, ਸਾਡੇ ਉੱਪਰ ਜਲ ਦੀਆਂ ਗਾਗਰਾਂ ਪਾਈਆਂ ਜਾਣ।
ਗਾਗਰਾਂ ਪਾਈਆਂ ਜਾਣ। ਹਾਂਜੀ
ਤੇ ਨੇੜੇ ਇਹ ਜਿਹੜੀ ਖੂਹੀ ਹੈ ਉਹਦੇ ਵਿੱਚੋਂ ਲੈ ਕੇ ਜਲ ਗੁਰੂ ਸਾਹਿਬ ਜੀ ਉੱਪਰ ਪਾਇਆ ਗਿਆ। ਉੱਥੋਂ ਸੇਕ ਇੱਥੇ ਆਉਂਦਾ ਰਿਹਾ, ਇੱਥੋਂ ਠੰਡ ਉੱਥੇ ਪਹੁੰਚਦੀ ਰਹੀ।
ਹਾਂਜੀ ਹਾਂਜੀ ਹਾਂਜੀ। ਧੰਨਵਾਦ ਬਾਬਾ ਜੀ।
ਇਸ ਕਮਰੇ ਵਿੱਚ ਛੇਵੇਂ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦੇ ਬਾਬਾ ਗੁਰਦਿੱਤਾ ਸਾਹਿਬ ਜੀ ਦਾ ਜਨਮ ਇੱਥੇ ਹੋਇਆ, ਜਿਹਦੇ ਵਿੱਚ ਆਪ ਜੀ ਨੇ ਆ ਪੁਰਾਤਨ ਚੂਨੇ ਦਾ ਫਰਸ਼ ਵੇਖਿਆ।
ਬਹੁਤ ਗੁਰਦਿੱਤਾ ਜੀ ਦਾ। ਠੀਕ ਹੈ ਬਾਬਾ ਜੀ, ਧੰਨਵਾਦ।
ਇਹ ਸ਼ਤੀਰ ਵੀ ਵੀਰ ਜੀ ਉਸ ਵੇਲੇ ਦਾ ਪੁਰਾਤਨ ਜਿਹੜਾ ਗਾਡਰ ਦੀ ਥਾਂ ਤੇ ਪਾਇਆ ਜਾਂਦਾ ਸੀ।
ਹਾਂਜੀ ਹਾਂਜੀ।
ਪਿਛਲੀ ਕੰਧ ਵਿੱਚ ਬਾਲਿਆਂ ਦੇ ਖੁੱਡੇ ਅੱਜ ਵੀ ਨਜ਼ਰ ਆਉਂਦੇ, ਇੱਕ ਛੱਤ ਜਿਹੜੀ ਇਸੇ ਲੈਵਲ ਤੇ ਸੀ ਉਦੋਂ ਵੀ, ਉਹ ਆਪ ਜੀ ਦਰਸ਼ਨ ਕਰ ਸਕਦੇ ਹੋ।
ਹਾਂਜੀ ਹਾਂਜੀ।
ਛੇਵੇਂ ਪਾਤਸ਼ਾਹ ਦਾ ਸਭ ਤੋਂ ਪਹਿਲਾ ਸਥਾਨ ਮਾਲਵੇ ਦੇਸ਼ ਦਾ ਤੇ ਹੈੱਡਕੁਆਟਰ ਇਹ ਗੁਰਦੁਆਰਾ Guru ke Mehal Attari Sahib, ਯਾਨੀ ਕਿ ਇਸ ਮਹਿਲ ਦਾ ਕਰਕੇ ਹੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਇੱਥੇ ਆਏ।
Guru ke Mehal Attari Sahib ਇੱਥੇ ਆਏ ਜੀ।
ਤੇ ਸਾਰੇ ਮਾਲਵੇ ਵਿੱਚ ਜਿੰਨੀਆਂ ਥਾਵਾਂ ਤੇ ਗੁਰੂ ਸਾਹਿਬ ਜੀ ਦੇ ਪਵਿੱਤਰ ਸਥਾਨ ਨੇ, ਸਾਰੇ ਇਸ ਤੋਂ ਬਾਅਦ ਵਾਲੇ ਤੇ ਇੱਥੋਂ ਜਾ ਕੇ ਹੀ ਬਖਸ਼ਿਸ਼ ਕਰਕੇ ਵਾਪ- ਵਾਪਸ ਫਿਰ ਇੱਥੇ ਆ ਜਾਂਦੇ ਰਹੇ ਗੁਰੂ ਸਾਹਿਬ ਜੀ। ਇਸ ਕਰਕੇ ਉਹਨੂੰ ਹੈੱਡਕੁਆਟਰ ਕਿਹਾ ਜਾਂਦਾ।
ਹੈੱਡਕੁਆਟਰ। ਗੁਰੂ
ਤੇ ਜਿੱਥੇ ਸੱਤਵੇਂ ਪਾਤਸ਼ਾਹ ਦੇ ਪਿਤਾ ਬਾਬਾ ਗੁਰਦਿੱਤਾ ਸਾਹਿਬ ਦਾ ਜਨਮ ਇੱਥੇ ਹੋਇਆ, ਉੱਥੇ ਸੱਤਵੇਂ ਪਾਤਸ਼ਾਹ ਮਹਾਰਾਜ ਜਦੋਂ ਗੁਰਗੱਦੀ ਤੇ ਬੈਠੇ, ਪੋਤਰੇ ਨੇ ਗੁਰਗੱਦੀ ਮਿਲੀ, ਤਾਂ ਜਦੋਂ ਮਾਲਵੇ ਦੇਸ਼ ਵਿੱਚ ਆਏ ਸਿੱਖੀ ਬਖਸ਼ਿਸ਼ ਕਰਨ ਵਾਸਤੇ, ਤੇ ਇਸ ਅਟਾਰੀ ਵਿੱਚ ਹੀ ਉਹਨਾਂ ਨੇ ਨਿਵਾਸ ਰੱਖਿਆ, ਜਿੱਥੇ ਗੁਰਦੁਆਰਾ ਸਿਮਰਨਸਰ ਬਾਹਰ, ਜਿੱਥੇ ਛੇਵੇਂ ਪਾਤਸ਼ਾਹ ਜੀ ਨੇ ਛੇ ਹਜ਼ਾਰ ਘੋੜੇ ਦਾ ਘੋੜਸਵਾਰਾਂ ਦਾ ਉਤਾਰਾ ਕੀਤਾ, ਉੱਥੇ ਹੀ ਬਾਈ ਸੌ ਘੋੜਸਵਾਰ ਬਾ- ਸ਼੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਨੇ ਰੱਖਿਆ।
ਹਾਂਜੀ। ਹਾਂਜੀ। ਠੀਕ ਹੈ। ਸਿਮਰਨਸਰ। ਹਾਂਜੀ।
ਤੇ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਮਾਤਾ ਨਾਨਕੀ ਜੀ ਦੇ ਬੇਟੇ ਹਨ ਤੇ ਛੇਵੇਂ ਪਾਤਸ਼ਾਹ ਦੇ ਛੋਟੇ ਪੁੱਤਰ ਨੇ, ਉਹਨਾਂ ਨੇ ਬਾਲ ਅਵਸਥਾ ਵਿੱਚ ਵੀ ਇੱਥੇ ਬੇਅੰਤ ਸਮਾਂ, ਲੰਮਾ ਸਮਾਂ ਇੱਥੇ ਬਤੀਤ ਕੀਤਾ।
ਹਾਂਜੀ। ਹਾਂਜੀ ਹਾਂਜੀ।
ਜਿੱਦੇ ਗੁਰਗੱਦੀ ਤੇ ਜਦੋਂ ਬੈਠੇ ਨੌਵੇਂ ਜਾਮੇ ਵਿੱਚ ਇੱਧਰ ਮਾਲਵੇ ਦੇਸ਼ ਨੂੰ ਤਾਰਨ ਵਾਸਤੇ ਆਏ, ਤੇ ਉਹਨਾਂ ਵੀ ਇਸ ਅਟਾਰੀ ਵਿੱਚ ਨਿਵਾਸ ਰੱਖਿਆ ਜਿੱਥੇ ਤੁਸੀਂ ਖੜੇ ਹੋ, ਗੁਰਦੁਆਰਾ Guru ke Mehal Attari Sahib.
ਠੀਕ ਬਾਬਾ ਜੀ। Guru ke Mehal Attari Sahib.
ਤੇ ਗੁਰਦੁਆਰਾ ਸਿਮਰਨਸਰ ਸਾਹਿਬ ਉਹਨਾਂ ਵੀ ਢਾਬ ਦੇ ਕਿਨਾਰੇ ਆਪਣੀ ਫੌਜ ਦਾ ਉਤਾਰਾ ਕੀਤਾ। ਮਤਲਬ ਕਿ ਤਿੰਨ ਪਾਤਸ਼ਾਹੀਆਂ ਦੇ ਨਿਵਾਸ ਸਥਾਨ ਤੇ ਗੁਰਦੁਆਰਾ ਸਿਮਰਨਸਰ ਤਿੰਨ ਪਾਤਸ਼ਾਹੀਆਂ ਦੀ ਫੌਜਾਂ ਦੀ ਛਾਉਣੀ ਤੇ ਦੀਵਾਨ ਸਥਾਨ, ਉੱਥੇ ਦੀਵਾਨ ਸਜਾਉਂਦੇ ਰਹੇ ਗੁਰੂ ਸਾਹਿਬ ਜੀ।
ਨਿਵਾਸ ਸਥਾਨ। ਫੌਜਾਂ ਦੀ ਛਾਉਣੀ। ਹਾਂਜੀ। ਦੀਵਾਨ ਸਜਾਉਂਦੇ ਰਹੇ। ਠੀਕ ਬਾਬਾ ਜੀ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਸੀਂ ਵਾਪਸ ਆਓਗੇ, ਇੱਧਰ ਕੱਚੀਆਂ ਛਿੱਲਾਂ ਲਊਂਗਾ ਸਵੇਰੇ ਦੀਆਂ, ਇੱਕ ਨਜ਼ਰ ਪ੍ਰਸ਼ਾਦਾ ਛਕਣਾ ਜਾਂਦਾ
ਅੱਛਾ ਬਾਬਾ ਜੀ।
ਸਰ।
ਉਹੀ ਸਾਰਾ ਉੱਧਰ।
ਠੀਕ ਹੈ, ਜਗ੍ਹਾ ਥੱਲੇ।
ਹਾਂਜੀ, ਫਿਰ ਥੋੜ੍ਹਾ ਸਾਫ਼ ਕਰਕੇ ਉੱਤੇ ਆਹ ਸਿੱਲਾਂ ਜਿਹੀਆਂ ਰੱਖਤੀਆਂ ਨਾ, ਉਹਦਾ ਪਤਾ ਹੀ ਲੱਗਦਾ ਵੀ ਇੱਧਰਲਾ ਉੱਧਰਲਾ ਮੱਥਾ ਮਾੜਾ ਜਿਹਾ ਤੇ ਆਹ ਮੱਥਾ ਥੋੜ੍ਹਾ।
ਹਾਂਜੀ ਹਾਂਜੀ। ਬਾਕੀ ਹਾਂ ਥੱਲੇ ਦਿਖਣ ਦਿਆ ਕਿ ਪੁਰਾਣਾ ਹੀ ਹੈ।
ਹਾਂ, ਬਾਕੀ ਸਾਰੇ।
ਹਾਂਜੀ।
ਹਾਂਜੀ, ਸਾਰੇ। ਇੱਥੇ ਆਉਣ ਦਾ ਕਾਰਨ ਇਹ ਕਿ ਇਸ ਨਗਰ ਦੇ ਵਸਨੀਕ ਸਨ ਸਤਿਕਾਰਯੋਗ bhai sai das ji ਮਹਾਰਾਜ ਸਨ, mata damodari ji, ਛੇਵੇਂ ਪਾਤਸ਼ਾਹ ਮਹਾਰਾਜ ਦੇ ਵੱਡੇ ਸਾਲੀ ਸਾਨੀ ਸਨ। ਉਹਨਾਂ ਦੀ ਭਾਵਨਾ ਸੀ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਇੱਥੇ ਆਉਣ, ਜਿਹੜੇ ਨਹੀਂ ਵੀ ਜਾ ਸਕਦੇ ਵੀ ਆਣ ਕੇ ਦਰਸ਼ਨ ਕਰ ਲੈਣ, ਤੇ ਇੱਥੇ ਸਾਡਾ ਇਲਾਕਾ ਜਿਹੜਾ ਜੰਗਲ ਏਰੀਆ ਹੈ, ਸਾਰਾ ਉਪਜਾਊ ਹੋ ਜਾਵੇ, ਬਖਸ਼ਿਸ਼ ਭਰਿਆ ਹੋ ਜਾਵੇ ਇਲਾਕਾ।
ਤਾਂ ਉਹਨਾਂ ਨੇ ਇਹ ਵਿਚਾਰ ਕਰਕੇ ਜਦੋਂ ਦੋਵਾਂ ਪਤੀ ਪਤਨੀ ਨੇ ਇਸ ਤਰ੍ਹਾਂ ਵਿਚਾਰਿਆ ਤੇ ਮਨ 'ਚ ਕਹਿੰਦੇ ਨੇ ਕਿ ਜਿਹੜਾ ਘਰ ਅਸੀਂ ਬੈਕ ਸਾਈਡ ਤੇ ਬਾਬਾ ਸਾਈਂ ਦਾਸ ਦਾ ਘਰ ਸੀ, ਕਿ ਜਿਹੜਾ ਘਰ ਅਸੀਂ ਜਿਹਦੇ ਵਿੱਚ ਅਸੀਂ ਰਹੇ ਉਹ ਤੇ ਅਸੀਂ ਵਰਤੋਂ ਵਿੱਚ ਵਰਤਿਆ ਹੋਇਆ, ਤੇ ਗੁਰੂ ਜੀ ਵਾਸਤੇ ਆ ਉਹਨਾਂ ਨੇ ਨਵਾਂ ਮਕਾਨ ਤਿਆਰ ਕੀਤਾ ਜਿੱਥੇ ਅਸੀਂ ਖੜ੍ਹੇ ਹਾਂ, ਅਟਾਰੀ ਸਾਹਿਬ।
ਹਾਂਜੀ। ਹਾਂਜੀ। ਹਾਂਜੀ।
ਇੱਕ ਤੋਂ ਵੱਧ ਮੰਜ਼ਲੇ ਮਕਾਨ ਉਹਨਾਂ ਸਮੇਂ 'ਚ ਅਟਾਰੀ ਕਿਹਾ ਜਾਂਦਾ ਸੀ। ਤੇ ਇਹ ਅਟਾਰੀ ਤਿਆਰ ਕਰਕੇ ਇਤਿਹਾਸ ਵਿੱਚ ਜ਼ਿਕਰ ਆਉਂਦਾ ਕਿ ਨਾ ਕੋਈ ਉਹਨਾਂ ਪੱਤਰਕਾ ਲਿਖੀ, ਨਾ ਕੋਈ ਸੁਨੇਹਾ ਭੇਜਿਆ ਉਹਨਾਂ ਨੇ, ਇੱਥੋਂ ਅਰਦਾਸਾਂ ਹੀ ਕਰਦੇ ਰਹੇ।
ਹਾਂਜੀ। ਹਾਂਜੀ।
ਅਰਦਾਸਾਂ ਗੁਰੂ ਚਰਨਾਂ 'ਚ ਪੁੱਜੀਆਂ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਆਪਣੇ ਸਤਿਕਾਰਯੋਗ ਮਾਤਾ ਜੀ ਮਾਤਾ ਗੰਗਾ ਜੀ ਅਤੇ ਆਪਣੇ ਮਹਿਲ ਆਪਣੇ ਵੱਡੇ ਮਹਿਲ ਸਤਿਕਾਰਯੋਗ mata damodari ji ਤੇ ਛੇ ਹਜ਼ਾਰ ਘੋੜ ਸਵਾਰ ਯੋਧੇ ਜਰਨੈਲਾਂ ਫੌਜਾਂ ਸਮੇਤ ਸੋਲਾਂ ਸੌ ਛੇ ਈਸਵੀ ਨੂੰ ਸਭ ਤੋਂ ਪਹਿਲੀ ਵਾਰੀ ਇਸ ਸਥਾਨ ਤੇ ਆਏ। ਉਂਝ ਇਹ ਜਿਹੜਾ ਆਪ ਜੀ ਨੂੰ ਇਤਿਹਾਸ ਦਿੱਤਾ ਗਿਆ, ਇਹਦੇ ਵਿੱਚ ਛੇ ਵਾਰੀ ਆਉਣ ਦਾ ਜ਼ਿਕਰ ਕੀਤਾ ਮਹਾਂਪੁਰਸ਼ਾਂ ਨੇ।
ਹਾਂਜੀ।
ਇਹ ਉਹ ਡੇਟਾਂ ਨੇ ਕਿ ਜਦੋਂ ਗੁਰੂ ਸਾਹਿਬ ਜੀ ਸਾਲ ਮਹੀਨੇ ਰਹਿ ਕੇ ਫੇਰ ਗਏ, ਫੇਰ ਆਏ।
ਹਾਂਜੀ।
ਉਂਝ ਤੇ ਪਤਾ ਨਹੀਂ ਗੁਰੂ ਸਾਹਿਬ ਜੀ ਇਸ ਮਹਿਲ ਵਿੱਚ ਕਿੰਨੀ ਵਾਰੀ ਆਏ ਤੇ ਕਿੰਨੀ ਵਾਰੀ ਗਏ, ਉਹਦੀ ਕੋਈ ਗਿਣਤੀ ਨਹੀਂ ਹੈ।
ਅੱਛਾ ਬਾਬਾ ਜੀ।
ਮੋਟੀਆਂ ਡੇਟਾਂ ਜਿਹੜੀਆਂ ਛੇ ਗ੍ਰੰਥਾਂ ਵਿੱਚੋਂ ਮਹਾਂਪੁਰਸ਼ਾਂ ਨੇ ਇਤਿਹਾਸ ਪੜ੍ਹ ਕੇ ਇਹ ਡੇਟਾਂ ਜਿਹੜੀਆਂ ਇਸ ਪੇਪਰ ਤੇ ਅੰਕਿਤ ਕੀਤੀਆਂ ਜਿਹੜੀਆਂ ਤੁਸੀਂ ਵੇਖ ਰਹੇ ਹੋ।
ਹਾਂਜੀ। ਠੀਕ ਹੈ।
ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜਦੋਂ ਇੱਥੇ ਆਏ, ਬਾਬਾ ਸਾਈਂ ਦਾਸ ਜੀ ਨੇ ਇੱਕ ਬੇਨਤੀ ਕੀਤੀ, ਮਹਾਰਾਜ ਇਸ ਇਹ ਅਟਾਰੀ ਆਪ ਜੀ ਦੇ ਨਿਵਾਸ ਵਾਸਤੇ ਅਸੀਂ ਤਿਆਰ ਕੀਤੀ ਹੈ।
ਹਾਂਜੀ।
ਤੇ ਛੇਵੇਂ ਪਾਤਸ਼ਾਹ ਜੀ ਨੇ ਬਚਨ ਕੀਤੇ, ਇਤਿਹਾਸ ਵਿੱਚ ਅੱਜ ਵੀ ਜ਼ਿਕਰ ਆਉਂਦਾ ਉਹਨਾਂ ਪੰਕਤੀਆਂ ਦਾ। ਕਹਿਣ ਲੱਗੇ, ਸਾਈਂ ਦਾਸ ਸਦਾ ਰਿੱਧ ਮੇਰੇ, ਬਸਤਰਿਓ ਤੁਮ ਪ੍ਰੇਮ ਵਡੇਰੇ। ਕਿ ਸਾਈਂ ਦਾਸ ਜੀ ਤੁਹਾਡਾ ਬਹੁਤਾ ਪ੍ਰੇਮ ਸਾਡੇ ਹਿਰਦੇ ਵਿੱਚ ਸਦਾ ਵਸਦਾ ਹੈ। ਤੇ ਕਹਿਣ ਲੱਗੇ, ਪ੍ਰੀਤ ਦਾਮ ਤੇ ਐਂਚ ਮੰਗਾਏ, ਕੇਵਲ ਇਸ ਘਰ ਕੇ ਹਿਤਾਏ। ਤੁਸੀਂ ਸਾਨੂੰ ਪ੍ਰੇਮ ਦੀ ਡੋਰ ਪਾ ਕੇ ਖਿੱਚ ਕੇ ਇੱਥੇ ਮੰਗਾਇਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਕਹਿਣ ਲੱਗੇ ਬਾਬਾ ਸਾਈਂ ਦਾਸ ਜੀ ਨੂੰ ਕਿ ਤੁਸੀਂ ਪ੍ਰੇਮ ਦੀ ਡੋਰ ਪਾ ਕੇ ਖਿੱਚ ਕੇ ਇੱਥੇ ਮੰਗਾਇਆ, ਕੇਵਲ ਇਸ ਘਰ ਕੇ ਹਿਤਾਏ।
ਹਾਂਜੀ। ਹਾਂਜੀ।
ਅਸੀਂ ਮਾਲਵੇ ਦੇਸ਼ ਵਿੱਚ ਇਸ ਨਗਰ ਵਿੱਚ ਇਸ ਘਰ ਕਰਕੇ ਹੀ ਆਏ ਹਾਂ, ਅਟਾਰੀ ਵਿੱਚ ਨਿਵਾਸ ਕਰਨ ਵਾਸਤੇ ਹੀ ਆਏ ਹਾਂ।
ਹਾਂਜੀ। ਹਾਂਜੀ। ਹਾਂਜੀ।
ਇਮ ਬੋਲਤ ਸੋ ਗੁਰ ਪ੍ਰਿਯੰਕ ਬਿਰਾਜੇ। ਪ੍ਰਿਯੰਕ ਕਹਿੰਦੇ ਨੇ ਪਲੰਘ ਨੂੰ।
ਹਾਂਜੀ।
ਐਵੇਂ ਬੋਲਦੇ ਹੋਏ ਮੀਰੀ ਪੀਰੀ ਦੇ ਮਾਲਕ ਜਿੱਥੇ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਿਰਾਜਮਾਨ ਨੇ, ਉਸ ਥਾਂ ਤੇ ਡੱਠੇ ਹੋਏ ਪਲੰਘ ਦੇ ਉੱਪਰਲੀ ਮੰਜ਼ਿਲ ਤੇ ਬਿਰਾਜਮਾਨ ਹੋ ਗਏ।
ਹਾਂਜੀ। ਬੈਠ। ਹਾਂਜੀ।
ਇੱਥੇ ਮਾਤਾ ਗੰਗਾ ਜੀ ਦਾ ਨਿਵਾਸ ਸੀ ਇਸ ਥਾਂ ਤੇ ਜਿੱਥੇ ਅਸੀਂ ਪਿੱਛੇ ਪਹਿਲਾਂ ਦਰਸ਼ਨ ਕਰ ਰਹੇ ਸਨ।
ਹਾਂਜੀ।
ਤੇ ਜਿੱਧਰ ਆਪਾਂ ਬਾਬਾ ਗੁਰਦਿੱਤਾ ਸਾਹਿਬ ਦੇ ਜਨਮ ਦਾ ਜ਼ਿਕਰ ਕੀਤਾ, ਇਸ ਕਮਰੇ ਵਿੱਚ ਛੇਵੇਂ ਪਾਤਸ਼ਾਹ ਦੇ ਵੱਡੇ ਮਹਿਲ ਸਤਿਕਾਰਯੋਗ ਮਾਤਾ ਦਮੋਦਰੀ ਦਾ ਨਿਵਾਸ ਸੀ।
ਹਾਂਜੀ।
ਇੱਥੇ ਨਿਵਾਸ ਦੌਰਾਨ ਹੀ ਉਹਨਾਂ ਨੇ ਫਿਰ ਆਪਣੇ ਵੱਡੇ ਸਾਹਿਬਜ਼ਾਦੇ ਬਾਬਾ ਗੁਰਦਿੱਤਾ ਸਾਹਿਬ ਜੀ ਨੂੰ ਜਨਮ ਦਿੱਤਾ।
ਬਾਬਾ ਗੁਰਦਿੱਤਾ ਜੀ ਨੇ ਦਿੱਤਾ ਜੀ।
ਤੇ ਇਧਰਲੇ ਬੰਨੇ ਕੱਚੀਆਂ ਚੁਰਾਂ ਨੇ ਜਿੱਥੇ ਉਸ ਵੇਲੇ ਦਾ ਲੰਗਰ ਪ੍ਰਸ਼ਾਦਾ ਗੁਰੂ ਸਾਹਿਬ ਜੀ ਦਾ ਤਿਆਰ ਹੁੰਦਾ ਰਿਹਾ।
ਧਿਆਨ ਰੱਖਣਾ।
ਬਹੁਤ ਪੁਰਾਤਨ ਨੇ। ਮਿੱਟੀ ਡਿੱਗ ਡਿੱਗ ਕੇ ਜਦੋਂ ਜ਼ਿਆਦਾ ਭਰ ਜਾਂਦੀਆਂ ਫਿਰ ਉਹ ਕੋੜੇ ਭਰ ਕੇ ਸਾਈਡ ਤੇ ਰੱਖੇ ਹੋਏ ਆ। ਇਹ ਪੁਰਾਤਨ ਉਸ ਵੇਲੇ ਦੇ।
ਗੁਰਦੁਆਰਾ ਸਿਮਰਨਸਰ ਆਪ ਜੀ ਜਾਏ?
ਜਾਣਾ ਬਾਬਾ ਜੀ ਹਲੇ?
ਠੀਕ ਆ। ਮਤਲਬ ਕਿ ਇੱਥੇ ਤੇ ਗੁਰੂ ਜੀ ਦੇ ਪਰਿਵਾਰ ਦਾ, ਗੁਰੂ ਜੀ ਦਾ ਨਿਵਾਸ ਸੀ ਕੇਵਲ। ਤੇ ਬਾਬਾ ਸਾਈਂ ਦਾਸ ਜੀ ਨੇ ਬੇਨਤੀ ਕਰਕੇ ਆਪਣੇ ਖੇਤਾਂ ਵਿੱਚ ਇੱਥੋਂ ਸਵਾ ਕਿਲੋਮੀਟਰ ਹੀ ਦੱਖਣ ਦੀ ਬਾਈ ਨੂੰ ਕੋਰੇ ਵਾਲਾ ਵੱਡਾ ਰੋਡ, ਪਿੰਡੋਂ ਬਾਹਰ ਬਾਹਰ, ਉਸ ਰੋਡ ਦੇ ਉੱਪਰ ਹੀ ਖੱਬੇ ਹੱਥ ਸਥਾਨ ਆ ਜਾਂਦਾ ਗੁਰਦੁਆਰਾ ਸਿਮਰਨਸਰ ਸਾਹਿਬ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਸਿਮਰਨਸਰ ਸਾਹਿਬ, ਠੀਕ ਹੈ ਬਾਬਾ ਜੀ।
ਤੇ ਉਹ ਬਾਬਾ ਸਾਈਂ ਦਾਸ ਜੀ ਦੇ ਖੇਤ ਨੇ, ਖੇਤਾਂ ਦੇ ਵਿੱਚ ਕੁਦਰਤੀ ਪਾਣੀ ਦੀ ਢਾਬ ਸੀ ਤੇ ਅੱਜ ਵੀ ਉਸੇ ਤਰ੍ਹਾਂ ਜਿਹਦੇ ਵਿੱਚ ਗੁਰੂ ਕੀ ਪਵਿੱਤਰ ਯਾਦ ਵਿੱਚ ਹਾੜ ਸਿਆਲ ਕੁਦਰਤੀ ਜਲ ਰੁਕਿਆ ਰਹਿੰਦਾ। ਛੋਟਾ ਦਰਬਾਰ ਤੁਸੀਂ ਉੱਥੇ ਵੇਖੋਗੇ, ਉਹਦੀ ਬੈਕ ਸਾਈਡ ਤੇ ਨੀਵੀਂ ਥਾਂ ਤੇ ਅੱਜ ਵੀ ਕੱਚੀ ਢਾਬ ਹੈਗੀ ਭਾਜੀ।
ਠੀਕ ਹੈ ਬਾਬਾ ਜੀ।
ਤੇ ਉਸ ਢਾਬ ਦੇ ਕਿਨਾਰੇ ਆਪਣੇ ਖੇਤਾਂ ਵਿੱਚ ਬਾਬਾ ਸਾਈਂ ਦਾਸ ਜੀ ਨੇ ਛੇ ਹਜ਼ਾਰ ਫੌਜ ਦਾ ਉਤਾਰਾ ਕਰਵਾਇਆ ਤੇ ਗੁਰੂ ਜੀ ਨੇ ਹੁਕਮ ਕਰਕੇ ਉੱਥੇ ਖੂਹ ਖੁਦਵਾਇਆ। ਉਹ ਖੂਹ ਵੀ ਉੱਥੇ ਮੌਜੂਦ ਆ। ਜਿਸ ਬੇਰ ਸਾਹਿਬ ਥੱਲੇ ਗੁਰੂ ਸਾਹਿਬਾਨ ਬੈਠਦੇ ਰਹੇ, ਉਹ ਬੇਰੀ ਵੀ ਅੱਜ ਉੱਥੇ ਮੌਜੂਦ ਆ ਪੁਰਾਤਨ।
ਹਾਂਜੀ। ਠੀਕ ਹੈ ਬਾਬਾ ਜੀ।
ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਹਰ ਰੋਜ਼ ਇਸ ਅਟਾਰੀ ਵਿੱਚੋਂ ਅੰਮ੍ਰਿਤ ਵੇਲੇ ਉੱਠ ਕੇ ਉੱਥੇ ਹੀ ਇਸ਼ਨਾਨ ਕਰ ਉੱਥੇ ਹੀ ਸਵੇਰ, ਦੁਪਹਿਰ, ਸ਼ਾਮ ਦਾ ਦੀਵਾਨ ਸਜਾਉਂਦੇ ਰਹੇ। ਇਸ ਤਰ੍ਹਾਂ ਸਤਿਗੁਰੂ ਜੀ ਨੇ ਸੱਤ ਸਾਲ ਤੋਂ ਵੱਧ ਸਮਾਂ ਨਿਵਾਸ ਰੱਖਿਆ, ਛੇ ਵਾਰੀ ਜਦੋਂ ਆਏ ਸਾਰੇ ਸਮੇਂ ਵਿੱਚ, ਤੇ ਇਸ ਤਰ੍ਹਾਂ ਬਖਸ਼ਿਸ਼ਾਂ ਰਹਿਮਤਾਂ ਵਰਤਾਉਂਦੇ ਰਹੇ, ਉੱਥੇ ਦੀਵਾਨ ਸਜਾਉਂਦੇ ਰਹੇ, ਇੱਥੇ ਨਿਵਾਸ ਰੱਖਦੇ ਰਹੇ।
ਬਸ। ਹਾਂਜੀ ਹਾਂਜੀ। ਇੱਥੇ ਨਿਵਾਸ ਸਥਾਨ।
ਤੇ ਉੱਥੇ ਹੀ ਨਿਵਾਸ ਦੌਰਾਨ ਦੀਵਾਨ ਸਜੇ ਹੋਏ ਦੀਵਾਨ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਵੱਡੇ ਘਰ ਦੇ ਰਹਿਣ ਵਾਲੇ ਬਾਬਾ ਭਾਈ ਆਕਲ ਜੀ ਦੀ ਬੇਟੀ ਬੀਬੀ ਸੂਰਤੀ ਜੀ ਦੇ ਪੁੱਠੇ ਲੇਖ ਸਿੱਧੇ ਕੀਤੇ ਤੇ ਉਹਨਾਂ ਦੇ ਪਤੀ ਭਾਈ ਸਾਧੂ ਜੀ ਨੂੰ ਸਿੱਖੀ ਦੀ ਦਾਤ ਬਖਸ਼ਿਸ਼ ਕੀਤੀ ਤੇ ਨਾਲ ਹੀ ਬਚਨ ਕੀਤਾ ਕਿ ਤੁਹਾਡੇ ਘਰੇ ਇੱਕ ਮਹਾਨ ਸਿੱਖ ਪੁੱਤਰ ਪੈਦਾ ਹੋਵੇਗਾ, ਉਹ ਮਾਲਵੇ ਦੀ ਸਿੱਖੀ ਦਾ ਥੰਮ੍ਹ ਹੋਵੇਗਾ, ਉਹਦੇ ਬੋਲਾਂ ਵਿੱਚ ਬਰਕਤ ਹੋਵੇਗੀ।
ਹਾਂਜੀ।
ਸਤਿਕਾਰਯੋਗ ਬਾਬਾ ਭਾਈ ਰੂਪ ਚੰਦ ਜੀ ਦੇ ਜਨਮ ਦਾ ਵਰ ਗੁਰੂ ਜੀ ਨੇ ਗੁਰਦੁਆਰਾ ਸਿਮਰਨਸਰ ਸਾਹਿਬ ਵਿਖੇ ਦਿੱਤਾ।
ਸਾਹਿਬ ਦਿੱਤਾ ਸੀ।
ਜਦੋਂ ਇੰਨੀ ਵੱਡੀ ਬਖਸ਼ਿਸ਼ ਬੀਬੀ ਸੂਰਤੀ ਜੀ ਨੂੰ ਮਿਲੀ ਤਾਂ ਉਹਨਾਂ ਨੇ ਸਾਡੇ ਤੇ ਪਰਉਪਕਾਰ ਕਰਦਿਆਂ ਹੋਇਆਂ ਬੇਨਤੀ ਕੀਤੀ, ਮਹਾਰਾਜ ਜਦੋਂ ਤੁਸੀਂ ਮੇਰੇ ਤੇ ਕਿਰਪਾ ਕੀਤੀ, ਇੱਥੇ ਜਦੋਂ ਕਦੋਂ ਵੀ ਕੋਈ ਆਏ ਇਸੇ ਤਰ੍ਹਾਂ ਰਹਿਮਤਾਂ ਬਖਸ਼ਿਸ਼ਾਂ ਪਾ ਕੇ ਜਾਵੇ। ਤਾਂ ਗੁਰੂ ਜੀ ਨੇ ਬਚਨ ਕੀਤੇ, ਬੇਟਾ ਆਕਲ ਬਰ ਗੁਰਮਤਿ ਕੋ ਪਾਏ, ਕਬਰ ਮੜੀ ਮਟ ਨਹਿ ਪਜਾਏ, ਕਰ ਸੇਵਾ ਸ੍ਰੀ ਗੁਰੂ ਰਝਾਏ, ਗੁਰਹਿਤ ਦੇ ਦਸਵੰਧ ਬਣਾਏ। ਕਿ ਤੇਰੇ ਪਿਤਾ ਭਾਈ ਆਕਲ ਜੀ ਵਾਂਗ ਜਿਹੜਾ ਗੁਰਮਤਿ ਨੂੰ ਧਾਰਨ ਕਰੇਗਾ, ਕਬਰਾਂ ਮੜੀਆਂ ਮਟੀਆਂ ਦੀ ਪੂਜਾ ਨਹੀਂ ਕਰੇਗਾ, ਇੱਥੇ ਆਣ ਕੇ ਹੱਥੀਂ ਸੇਵਾ ਕਰੇਗਾ, ਕਿਰਤ ਕਰਕੇ ਦਸਵੰਧ ਹਾਜ਼ਰ ਕਰੇਗਾ।
ਹਾਂਜੀ।
ਦੇਗ ਭੇਟ ਤੇਰੇ ਸਮਝੋ ਏਠਾਂ ਆਏ, ਸਤ ਸੰਗਤ ਸਿਮਰ ਸਰਨ ਆਏ। ਬੇਟਾ ਤੇਰੇ ਵਾਂਗ ਇਸ ਸਥਾਨ ਤੇ ਆਣ ਕੇ ਸਤ ਸੰਗਤ ਦੀ ਸ਼ਰਨ ਲਏਗਾ, ਸਤ ਸੰਗਤ ਦੇ ਸਰੋਵਰ ਵਿੱਚ ਚੁੱਭੀਆਂ ਲਾਏਗਾ।
ਹਾਂਜੀ।
ਦੇਗ ਭੇਟ ਅਰਦਾਸ ਕਰਾਏ, ਕੜਾਹ ਪ੍ਰਸ਼ਾਦ ਦੀ ਦੇਗ ਭੇਟ ਕਰਕੇ ਅਰਦਾਸ ਕਰਾਏ, ਪੁਰਹੀ ਆਸ ਬੰਛਿਤ ਫਲ ਪਾਏ। ਛੇਵੇਂ ਪਾਤਸ਼ਾਹ ਨੇ ਬਚਨ ਦਿੱਤੇ ਕਿ ਉਹਦੀਆਂ ਆਸਾਂ ਮੁਰਾਦਾਂ ਤੇਰੇ ਵਾਂਗ ਪੂਰੀਆਂ ਹੋਣਗੀਆਂ, ਮੂੰਹੋਂ ਮੰਗੀਆਂ ਦਾਤਾਂ, ਦੁੱਧ ਪੁੱਤ ਧਨ ਦੌਲਤ, ਲੋਕ ਪਰਲੋਕ ਦਾ ਸੁੱਖ ਪ੍ਰਾਪਤ ਹੋਇਆ ਕਰੇਗਾ।
ਪੰਚਤ ਫਲ ਪਾਏ।
ਅੱਜ ਵੀ ਉਸ ਸਥਾਨ ਤੇ ਅੰਗਰੇਜ਼ੀ ਮਹੀਨੇ ਦੇ ਪਹਿਲੇ ਐਤਵਾਰ ਹਰੇਕ ਮਹੀਨੇ ਸਮਾਗਮ ਹੁੰਦਾ ਗੁਰੂ ਕੀ ਪਵਿੱਤਰ ਬਚਨਾਂ ਮੁਤਾਬਕ।
ਹਾਂਜੀ।
ਆਉਣ ਵਾਲਾ ਜਿਹੜਾ ਸਮਾਗਮ ਆ ਸੱਤ ਦਸੰਬਰ ਦਿਨ ਐਤਵਾਰ ਨੂੰ ਇਹਨੂੰ ਸਾਲਾਨਾ ਸਮਾਗਮ ਦਾ ਰੂਪ ਦਿੱਤਾ ਹੈ। ਜਿਵੇਂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਤੇ ਉਹਨਾਂ ਦੇ ਪਿਆਰੇ ਗੁਰਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਵਸ ਆ।
ਹਾਂਜੀ
ਸ਼ਤਾਬਦੀ, ਸਾਢੇ ਤ੍ਰੈ ਸ਼ਤਾਬਦੀ ਸ਼ਹੀਦੀ ਸ਼ਤਾਬਦੀ ਜਿਹੜੀ ਹੈ ਉੱਥੇ ਮਨਾਈ ਜਾ ਰਹੀ ਹੈ।
ਹਾਂਜੀ
ਆਪ ਜੀ ਨੂੰ ਵੀ ਬੇਨਤੀ ਹੈ ਕਿ ਜਿਵੇਂ ਆਪ ਜੀ ਨੇ ਅੱਜ ਉਦਮ ਕੀਤਾ, ਉਦਣ ਹੋਰ ਸੰਗਤਾਂ ਸਮੇਤ ਵੱਡੀ ਗਿਣਤੀ ਵਿੱਚ ਪਹੁੰਚ ਕੇ ਗੁਰੂ ਜੀ ਦੇ ਪਵਿੱਤਰ ਇਤਿਹਾਸਕ ਦੀਵਾਨ ਸਥਾਨ ਤੇ ਗੁਰੂ ਜੀ ਦੀ ਯਾਦ ਵਿੱਚ ਹਾਜ਼ਰੀ ਭਰ ਕੇ ਲੋਕ ਪਰਲੋਕ ਦਾ ਸੁੱਖ ਪ੍ਰਾਪਤ ਕਰੋ ਜੀ।
ਹਾਂਜੀ
ਇਹ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਬਾਬਾ ਜੀ, ਜਿਵੇਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬਸਤਰ ਵੀ ਦਰਸ਼ਨਾਂ ਲਈ ਇੱਥੇ ਮੌਜੂਦ ਨੇ, ਉਹ ਕਿਹੜੇ ਗੁਰਦੁਆਰਾ ਸਾਹਿਬ ਨੇ?
ਹਾਂਜੀ, ਆਹ ਨਾਲ ਹੀ ਆਪਣੇ ਥਾਂ ਇੱਥੇ ਥੋੜ੍ਹੀ ਕਰਕੇ ਸਾਈਡ ਤੇ ਇੱਧਰ ਲਾਗੇ ਪਏ।
ਅੱਛਾ ਇੱਧਰ, ਹਾਂਜੀ ਠੀਕ ਹੈ ਬਾਬਾ ਜੀ।
ਲਓ ਜੀ ਸੰਗਤ ਜੀ, ਹੁਣ ਆਪਾਂ ਨਿਵਾਸ ਸਥਾਨ, ਜਿਸ ਸਥਾਨ ਉੱਪਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਿਵਾਸ ਕਰਿਆ ਕਰਦੇ ਸੀ, ਉੱਥੋਂ ਦੇ ਆਪਾਂ ਦਰਸ਼ਨ ਕਰਕੇ ਆ ਗਏ ਹਾਂ ਇੱਧਰ। ਅਤੇ ਹੁਣ ਆਪਾਂ ਤੁਹਾਨੂੰ ਸੰਗਤ ਜੀ ਦਰਸ਼ਨ ਕਰਵਾਉਣੇ ਆ। ਜਦੋਂ ਬਾਬਾ ਬਿਧੀ ਚੰਦ ਜੀ ਦੁਸ਼ਾਲੇ ਲੈਣ ਵਾਸਤੇ ਪੱਟੀ ਗਏ ਸੀ ਤਾਂ ਬਲਦੀ ਭੱਠ ਵਿੱਚ ਬੈਠ ਗਏ ਸੀ, ਤਾਂ ਉਸ ਟਾਈਮ 'ਤੇ ਸੰਗਤ ਜੀ ਇਸ ਖੂਹ ਦੇ ਵਿੱਚੋਂ ਹੀ ਸੰਗਤਾਂ ਨੇ ਜਲ ਦੀਆਂ ਗਾਗਰਾਂ ਜੋ ਭਰ ਭਰ ਕੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ 'ਤੇ ਪਾਈਆਂ ਸੀ, ਅਤੇ ਉਹ ਠੰਡ ਸੰਗਤ ਜੀ ਇੱਥੋਂ ਪੱਟੀ ਤੱਕ ਪਹੁੰਚਦੀ ਰਹੀ। ਅਤੇ ਇਹ ਸੰਗਤ ਜੀ ਤੁਸੀਂ ਉਸ ਖੂਹ ਦੇ ਦਰਸ਼ਨ ਕਰ ਸਕਦੇ ਹੋ। ਪੱਟੀ ਵਿੱਚ ਭੱਠ ਬਲਦਾ, ਗੁਰੂ ਜੀ ਸੇਕ ਡਰੋਲੀ ਸਹਿੰਦੇ। ਅਤੇ ਸੰਗਤ ਜੀ ਇਹ ਹੈ ਉਹ ਪੁਰਾਤਨ ਖੂਹ ਜਿਸ ਦੇ ਜਲ ਨਾਲ ਜਲ ਦੀਆਂ ਗਾਗਰਾਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਉੱਪਰ ਪਾਈਆਂ ਗਈਆਂ ਸੀ, ਅਤੇ ਉਸ ਸਮੇਂ ਗੁਰੂ ਸਾਹਿਬ ਜੀ ਅਟਾਰੀ ਸਾਹਿਬ ਦੇ ਵਿੱਚ ਬਿਰਾਜਮਾਨ ਸੀ।
ਇੱਥੋਂ ਗਾਗਰਾਂ ਭਰ ਕੇ ਤੇ ਉਹ ਉੱਚੇ ਥਾਂ 'ਤੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਬੈਠੇ।
ਅਤੇ ਹੁਣ ਸੰਗਤ ਜੀ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰੂ ਸਾਹਿਬ ਜੀ ਦੇ ਹੋਰ ਵਸਤੂਆਂ ਜੋ ਇਸ ਸਥਾਨ ਉੱਪਰ ਮੌਜੂਦ ਨੇ ਦਰਸ਼ਨਾਂ ਦੇ ਲਈ, ਉਹਨਾਂ ਦੇ ਵੀ ਆਪਾਂ ਤੁਹਾਨੂੰ ਕਰਵਾਉਣੇ ਹਾਂ ਦਰਸ਼ਨ।
ਉਹ ਗੁਰਦੁਆਰਾ ਸਾਹਿਬ ਵਿੱਚ।
ਅਤੇ ਸਾਹਮਣੇ ਤੁਸੀਂ ਸੰਗਤ ਜੀ ਬੋਰਡ ਲਿਖਿਆ ਦੇਖ ਸਕਦੇ ਹੋ, ਗੁਰੂ ਦੀਆਂ ਨਿਸ਼ਾਨੀਆਂ, ਗੁਰੂ ਕੀਆਂ ਨਿਸ਼ਾਨੀਆਂ। ਅਤੇ ਆਓ ਸੰਗਤ ਜੀ ਆਪਾਂ ਇਸ ਕਮਰੇ ਵਿੱਚ ਤੁਹਾਨੂੰ ਲੈ ਕੇ ਚੱਲਦੇ ਹਾਂ ਅਤੇ ਸਾਰੀਆਂ ਪੁਰਾਤਨ ਨਿਸ਼ਾਨੀਆਂ ਦੇ ਦਰਸ਼ਨ ਕਰਵਾਉਣੇ ਹਾਂ। ਇਤਿਹਾਸਿਕ ਨਿਸ਼ਾਨੀਆਂ ਨੇ ਸੰਗਤ ਜੀ। ਇਹ ਜੋ ਤੁਸੀਂ ਸਾਹਮਣੇ ਸੰਗਤ ਜੀ ਇੱਕ ਪੈਰ ਦਾ ਨਿਸ਼ਾਨ ਦੇਖ ਰਹੇ ਹੋ, ਇਹ ਪੈਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਾਬਾ ਗੁਰਦਿੱਤਾ ਜੀ ਦਾ ਲਵਾਇਆ ਸੀ ਅਤੇ ਉਹਨੂੰ ਬਾਅਦ 'ਚ ਪਕਾ ਕੇ ਰੱਖਿਆ ਹੋਇਆ ਹੈ। ਇਹ ਪੁਰਾਤਨ ਨਿਸ਼ਾਨੀਆਂ ਸੰਗਤ ਜੀ ਜੋ ਕਿ ਤੁਸੀਂ ਦਰਸ਼ਨ ਕਰ ਸਕਦੇ ਹੋ। ਪੀੜ੍ਹਾ ਸਾਹਿਬ, ਇਸ ਉੱਪਰ mata damodari ji ਬਿਰਾਜਮਾਨ ਹੋਇਆ ਕਰਦੇ ਸੀ। ਢੋਅ ਵਾਲਾ ਪੀੜ੍ਹਾ ਸਾਹਿਬ ਬਣਿਆ ਹੋਇਆ ਅਤੇ ਨਾਲ ਇੱਕ ਕਿਰਪਾਨ ਤੁਸੀਂ ਦਰਸ਼ਨ ਕਰ ਸਕਦੇ ਹੋ ਸੰਗਤ ਜੀ। ਇਹ ਕੁਝ ਪੁਰਾਤਨ ਵੇਲੇ ਦੇ ਵੱਟੇ ਕਹਿ ਸਕਦੇ ਸੰਗਤ ਜੀ ਆਪਾਂ, ਘੜੇ ਅਤੇ ਸੰਗਲ। ਅਤੇ ਸੰਗਤ ਜੀ ਇਹ ਜੋ ਤੁਸੀਂ ਸੰਗਲ ਦੇਖ ਰਹੇ ਜੇ, ਇਹ ਜਦੋਂ ਇਸ ਸਥਾਨ ਉੱਪਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਤਾਰਾ ਕੀਤਾ ਸੀ, ਛੇ ਹਜ਼ਾਰ ਦੇ ਲਾਗੇ ਘੋੜਸਵਾਰ ਮ- ਨਾਲ ਗੁਰੂ ਸਾਹਿਬ ਜੀ ਦੇ ਮੌਜੂਦ ਸੀ, ਤਾਂ ਉਹਨਾਂ ਦਾ ਜਦੋਂ ਲੋਹ ਲੰਗਰ ਪੱਕਦਾ ਸੀ ਤਾਂ ਇਸ ਦਾ ਸਹਾਰਾ ਲਿਆ ਕਰਦੇ ਸੀ।
ਤੇ ਸੰਗਤ ਜੀ, ਇੱਧਰ ਤੁਸੀਂ ਦੇਖ ਸਕਦੇ ਜੇ ਮੂਲ ਮੰਤਰ ਦਾ ਪਾਠ ਨਿਰੰਤਰ ਹੀ ਚੱਲਦਾ ਰਹਿੰਦਾ ਹੈ। ਬਾਬਾ ਜੀ ਦੱਸਦੇ ਪਏ ਸੀ ਕਿ ਚੌਵੀ ਘੰਟੇ ਹੀ ਇੱਕ ਜਣਾ ਇਸ ਕਮਰੇ ਦੇ ਵਿੱਚ ਬਹਿੰਦਾ ਆ ਤੇ ਚੌਵੀ ਘੰਟੇ ਮੂਲ ਮੰਤਰ ਦਾ ਜਿਹੜਾ ਪਾਠ ਆ ਉਹ ਚੱਲਦਾ ਰਹਿੰਦਾ। ਤੇ ਆਓ ਸੰਗਤ ਜੀ, ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਨਿਵਾਸ ਸਾਈਂ ਦਾਸ ਜੀ, ਜੋ ਕਿ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਾਂਢੂ ਸੀ ਤੇ ਜਿਨ੍ਹਾਂ ਦੇ ਕਹਿਣ ਤੇ ਹੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਪਿੰਡ ਵਿੱਚ ਆਏ ਸੀ ਤੇ ਆ ਕੇ ਅਟਾਰੀ ਸਾਹਿਬ ਦੇ ਵਿੱਚ ਨਿਵਾਸ ਕੀਤਾ ਸੀ। ਉਹਨਾਂ ਦੇ ਪੁਰਾਤਨ ਘਰ ਦੇ ਵੀ ਆਪਾਂ ਕਰਦੇ ਹਾਂ ਦਰਸ਼ਨ। ਤੇ ਇੱਥੇ ਹੀ ਸੰਗਤ ਜੀ ਆਪਾਂ ਦਰਸ਼ਨ ਦੀਦਾਰੇ ਕਰਾਂਗੇ ਗੁਰੂ ਸਾਹਿਬ ਜੀ ਦੇ ਬਸਤਰਾਂ ਦੇ, ਚੋਲਾ ਸਾਹਿਬ, ਦਸਤਾਰ, mata damodari ji ਦਾ ਸ਼ਾਲ, ਗੁਰੂ ਸਾਹਿਬ ਜੀ ਦਾ ਕਛਹਿਰਾ, ਝਾਵਾਂ, ਖੜਾਵਾਂ ਤੇ ਹੋਰ ਵੀ ਬਹੁਤ ਸਾਰੀਆਂ ਵਸਤੂਆਂ ਸੰਗਤ ਜੀ ਦਰਸ਼ਨਾਂ ਦੇ ਲਈ। ਬਹੁਤ ਸੋਹਣਾ ਸਿਮਰਣਾ ਵੀ ਸੰਗਤ ਜੀ ਮੌਜੂਦ ਆ। ਆਪਾਂ ਦਰਸ਼ਨ ਦੀਦਾਰੇ ਕਰਦੇ ਹਾਂ ਹੁਣ।
ਖੜਾਵਾਂ ਮਾਤਾ ਰਾਮੋ ਜੀ।
ਤੇ ਆਓ ਸੰਗਤ ਜੀ, ਹੁਣ ਦਰਸ਼ਨ ਕਰਦੇ ਹਾਂ। ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਚੋਲਾ ਪਾਤਸ਼ਾਹੀ ਛੇਵੀਂ। ਤੇ ਸੰਗਤ ਜੀ, ਇਸ ਦੀ ਬਾਹਾਂ ਦੀ ਜਿਹੜੀ ਲੰਬਾਈ ਸੀ ਉਹ ਬਤਾਲੀ ਇੰਚ ਸੀ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਪੀਰੀ ਦੇ ਮਾਲਕ ਦਾ ਚੋਲਾ, ਦਰਸ਼ਨ ਕਰੋ ਸੰਗਤ ਜੀ। ਤੇ ਨਾਲ ਹੀ ਆਪਾਂ ਦਸਤਾਰ ਦੇ ਵੀ ਦਰਸ਼ਨ ਕਰਾਂਗੇ ਜੋ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸਜਾਇਆ ਕਰਦੇ ਸੀ, ਜਿਸ ਦੀ ਲੰਬਾਈ ਸੰਗਤ ਜੀ ਚੌਵੀ ਗਜ ਆ, ਉੱਪਰ ਲਿਖਿਆ ਹੋਇਆ ਤੁਸੀਂ ਦੇਖ ਸਕਦੇ ਹੋ। ਤੇ ਸੰਗਤ ਜੀ, ਇਹ ਤੁਸੀਂ ਦਰਸ਼ਨ ਕਰੋ ਜੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਹਿਲ mata damodari ji ਦਾ ਸ਼ਾਲ। ਬਹੁਤ ਹੀ ਭਾਗਾਂ ਵਾਲੇ ਆ ਸੰਗਤ ਜੀ ਜੋ ਆਪਾਂ ਗੁਰੂ ਸਾਹਿਬ ਜੀ ਦੇ ਬਸਤਰਾਂ ਦੇ ਦਰਸ਼ਨ ਦੀਦਾਰੇ ਕਰ ਰਹੇ ਹਾਂ। ਤੇ ਇਧਰ ਸੰਗਤ ਤੁਸੀਂ ਹੱਥ ਲਿਖਤ ਵੀ ਦੇਖ ਸਕਦੇ ਹੋ ਹੁਕਮਨਾਮੇ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਅੰਦਰਲੀ ਸਾਈਡ ਜਿਵੇਂ ਪੀੜਾ ਸਾਹਿਬ ਦੇ ਪਾਵੇ ਕਿ ਆਪਾਂ ਕਹਿ ਸਕਦੇ ਉਹ ਵੀ ਸੰਗਤ ਜੀ ਮੌਜੂਦ ਆ, ਪਰ ਅੰਦਰ ਜਾਣਾ ਜਿਹੜਾ ਉਹ ਮਨਾ ਵਾ, ਬਾਹਰੋਂ ਬਾਹਰੋਂ ਹੀ ਆਪਾਂ ਦਰਸ਼ਨ ਦੀਦਾਰੇ ਕਰ ਸਕਦੇ ਹਾਂ। ਇਸ ਲਈ ਆਪਾਂ ਬਾਹਰੋਂ ਹੀ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ।
ਤੇ ਇਹ ਤੁਸੀਂ ਸੰਗਤ ਜੀ ਦਰਸ਼ਨ ਕਰੋ ਜੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਕਛਹਿਰਾ, ਬਿਲਕੁਲ ਸੰਭਾਲ ਕੇ ਰੱਖਿਆ ਹੋਇਆ ਸੰਗਤ ਜੀ ਇਸ ਗੁਰਦੁਆਰਾ ਸਾਹਿਬ ਵਿੱਚ। ਜਦੋਂ ਵੀ ਤੁਸੀਂ ਜਾਓ ਤੇ ਜ਼ਰੂਰ ਦਰਸ਼ਨ ਕਰਕੇ ਆਓ ਜੀ। ਤੇ ਸੰਗਤ ਜੀ ਤੁਸੀਂ ਦਰਸ਼ਨ ਕਰੋ ਜੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਖੜਾਵਾਂ, ਤੇ ਨਾਲ ਹੀ ਬਹੁਤ ਸੋਹਣਾ ਜਿਹੜਾ ਸਿਮਰਨਾ ਸੰਗਤ ਜੀ, ਇੱਧਰਲੀ ਸਾਈਡ ਉਹ ਵੀ ਆਪਾਂ ਦਰਸ਼ਨ ਕਰਦੇ ਹਾਂ। ਇਹ ਤੁਸੀਂ ਸੰਗਤ ਜੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਿਮਰਨਾ ਦੇ ਦਰਸ਼ਨ ਕੀਤੇ ਤੇ ਨਾਲ ਹੀ ਝਾਵਾਂ ਵੀ ਮੌਜੂਦ ਸੀ। ਤੇ ਆਓ ਸੰਗਤ ਜੀ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਇੱਧਰ ਵਾਲੀ ਸਾਈਡ। ਇਹ ਤੁਸੀਂ ਪੁਰਾਤਨ ਕੰਧ ਸੰਗਤ ਜੀ ਜੋ ਕਿ ਨਿਸ਼ਾਨੀ ਵਜੋਂ ਰੱਖੀ ਹੋਈ ਹੈ, ਦਰਸ਼ਨ ਕਰ ਸਕਦੇ ਹੋ। ਤੇ ਇੱਧਰ ਸੰਗਤ ਜੀ ਪੁਰਾਤਨ ਸੰਦੂਕ ਵੀ ਮੌਜੂਦ ਹੈ ਦਰਸ਼ਨਾਂ ਦੇ ਲਈ। ਤੇ ਲੋਹਾਂ, ਇਹ ਪੁਰਾਤਨ ਸੰਦੂਕ ਦੇ ਸੰਗਤ ਜੀ ਕਰੋ ਜੀ ਦਰਸ਼ਨ। ਇਹ ਸੰਦੂਕ ਸੰਗਤ ਜੀ ਮਾਤਾ ਰਾਮੋ ਜੀ ਦਾ ਸੀ, ਜੋ ਕਿ bhai sai das ji ਦੇ ਮਹਿਲ ਸਨ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਾਂਢੂ ਸੀ। ਇਹ ਸੰਗਤ ਜੀ ਤੁਸੀਂ ਅੰਦਰੋਂ ਵੀ ਦਰਸ਼ਨ ਕਰ ਸਕਦੇ ਹੋ ਸੰਦੂਕ ਤੇ। ਤੇ ਇਹ ਸੀ ਸੰਗਤ ਜੀ ਆਪਣੀ ਅੱਜ ਦੀ ਵੀਡੀਓ, ਜਿਸ ਦੇ ਵਿੱਚ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਿਵਾਸ ਅਸਥਾਨ ਦੇ ਆਪਾਂ ਦਰਸ਼ਨ ਕੀਤੇ ਨੇ, ਜਿੱਥੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਿਵਾਸ ਕਰਦੇ ਸੀ ਤੇ ਉਹਨਾਂ ਦੇ ਸਾਂਢੂ ਸਾਈਂ ਦਾਸ ਜੀ ਦੇ ਘਰ ਦੇ ਵੀ ਆਪਾਂ ਦਰਸ਼ਨ ਕੀਤੇ ਨੇ, ਜਿੱਥੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਸੰਬੰਧਿਤ ਵਸਤੂਆਂ ਦਰਸ਼ਨਾਂ ਦੇ ਲਈ ਮੌਜੂਦ ਨੇ, ਬਸਤਰ, ਸਿਮਰਨਾ। ਤੇ ਸੰਗਤ ਜੀ ਆਸ ਕਰਦੇ ਹਾਂ ਵੀਡੀਓ ਤੁਹਾਨੂੰ ਵਧੀਆ ਲੱਗੇ ਤੀ ਲੱਗੇਗੀ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਜੀ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।